ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵੇਰ ਦੇ ਮਾਸੜ ਕਿੰਨੀ ਦੇ ਅੱਜ ਤੇ ਭੋਗ ਪੈ ਰਿਹਾ ਹੁਣ। ਹੁਣ ਕੱਪੜੇ ਬਦਲਣ ਆਏ ਦਾ, ਬੁਰਾ ਹਾਲ ਹੋ ਗਿਆ ਦਾ ਕੱਪੜਿਆਂ ਦਾ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਮੀਂਹ ਨੇ ਅੱਜ ਬੁਰਾ ਹਾਲ ਕਰਤਾ। ਆ ਦੇਖੋ, ਜਦ ਸਾਡੇ ਘਰ 'ਚ ਆਹ ਹਾਲ ਹੋ ਗਿਆ, ਉੱਥੇ ਤਾਂ ਕਿੰਨਾ ਔਖਾ ਹੋਊਗਾ। ਸਾਰਾ ਕੁਝ ਤਾਂ ਬਸ ਵਾਦੇ ਗਲ ਗਿਆ ਜੀ। ਉਹਦੇ ਕਰਕੇ ਨਾ ਚਾਹ ਪਿਲਾਉਣ ਨੂੰ ਕਿਤੇ ਜਗ੍ਹਾ ਏ, ਨਾ ਬੈਠਣ ਨੂੰ ਜਗ੍ਹਾ ਕਿਤੇ ਲੋਟ ਹੈ। ਬਹੁਤ ਔਖਾ ਹੋ ਗਿਆ ਜੀ ਸਭ ਇਹਦਾ। ਮੀਂਹ ਤਾਂ ਚਲੋ ਜਿਹੜਾ ਪਿਆ ਪਿਆ, ਹਵਾ ਬਹੁਤ ਚੱਲਦੀ ਹੈ ਰਾਤ ਦੀ ਬਾਰਾਂ ਵਜੇ ਦੀ। ਉਹ ਦੇਖੋ ਸਫੈਦੇ ਕਿਵੇਂ ਹਿਲਦੇ, ਉਹੀ ਸਪੀਡ ਦਾ ਹਵਾ ਚੱਲ ਰਹੀ ਹੈ, ਹਵਾ ਨਹੀਂ ਜਮਾਂ ਹੀ ਘਟੀ। ਆਹ ਦੇਖੋ ਪੱਤੇ ਪੁੱਤੇ ਕਿਵੇਂ ਉੜ ਕੇ ਆਏ ਆ। ਜਿੰਨੀ ਵੀ ਡੈਕੋਰੇਸ਼ਨ ਕਰੀ ਤੀ ਮਾਸੜ ਦੇ ਘਰ, ਸਾਰੀ ਉਹ ਪੱਟ ਹੋ ਗਈ। ਤੇ ਮਿਲੋ ਜੀ ਇੱਧਰ ਪਹਿਲਾਂ ਰਹਿਮਤ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਲਓ ਜੀ, ਹੁਣ ਰਹਿਮਤ ਵੀ ਚੱਲੇ ਚਾਹ ਪੀਣ, ਚੱਲਦੇ ਆ ਉੱਧਰ ਨੂੰ, ਦੇਖਦੇ ਹਾਂ ਜੇ ਉੱਧਰ ਕਿਆ ਪ੍ਰੋਗਰਾਮ ਜਾ ਕੇ। ਫਿਰ ਫੋਨ ਆਈ ਜਾਂਦੇ ਪਿੰਡ ਦੇ ਮੁੰਡਿਆਂ ਦੇ, ਕਹਿੰਦੇ ਵੀ ਇੱਕਣਾ ਮਹਾ ਵੀ ਭਾਈ ਆਪਣੀ ਚਾਹ ਪੀ ਜਾਓ, ਮੱਥਾ ਟੇਕ ਕੇ ਮੁੜੀ ਜਾਓ, ਜਾਂ ਰੋਟੀ ਲੱਗੀ ਫੇਰ ਆ ਜਿਓ। ਇਹ ਹੁਣ ਮੀਂਹ ਕਣੀ 'ਚ ਚਲੋ ਰਲ ਮਿਲ ਕੇ ਇੱਕ ਨੇ ਉਹ ਕਰਨਾ ਪੈਣਾ ਜੀ। ਆਹ ਦੇਖੋ ਕਿਵੇਂ ਟੋਬੇ ਦਾ ਬਹੁਤ ਮੀਂਹ ਪਿਆ ਜੀ। ਹਵਾ ਨਹੀਂ ਨਾ ਘਟ ਰਹੀ, ਜੇ ਹਵਾ ਵੀ ਘਟ ਜਾਵੇ ਚਲੋ ਫਿਰ ਵੀ ਬੰਦਾ ਐਸਟੀਮੇਟ ਕਰ ਲੈਂਦਾ। ਨਾ ਤਾਂ ਤਰ ਕੋਈ ਤਰਪਾਲ ਪਾਈ ਵੀ ਉਹ ਖੜਦੀ ਹੈ, ਨਾ ਟੈਂਟ ਟੁੰਟ ਦਾ ਭਲਾ ਗੇਰੇ ਦਿੱਤੇ ਜਿਹੜੇ ਹੈਗੇ ਤੇ। ਜੀ ਜਿਹੜੀ ਡੈਕੋਰੇਸ਼ਨ ਕਰੀ ਵੀ ਤੀ ਸਾਰੀ ਉੱਧਰ ਇੱਧਰ ਨੂੰ ਕਰਤੀ। ਆਹ ਗੇਟ ਗੂਟ ਦਾ ਵੀ ਬੁਰਾ ਹਾਲ ਕਰਤਾ ਸਾਹਮਣੇ। ਇੰਨੀ ਵੀ ਡੈਕੋਰੇਸ਼ਨ ਹੋਈ ਸੀ ਸਾਰੀ ਉਹ ਪੜਤੀ। ਮੀਂਹ ਨਹੀਂ ਨਾ ਹਟ ਰਿਹਾ। ਆਹ ਦੇਖੋ ਹਾਲੇ ਵੀ ਉੱਕਣੇ ਪੈ ਰਿਹਾ ਏ। ਆਹ ਦੇਖੋ ਡੈਕੋਰੇਸ਼ਨ ਜਿਵੇਂ ਹੈਗੀ ਤੀ ਸਾਰੀ ਉਹ ਖੰਡਾਤੀ ਉਹਨਾਂ ਨੇ। ਲਓ ਜੀ, ਦੂਜਾ ਦਿਨ ਸਵੇਰ ਦਾ ਟਾਈਮ ਹੋ ਗਿਆ। ਕੱਲ੍ਹ ਤਾਂ ਬਸ ਤੁਹਾਨੂੰ ਪਤਾ ਹੀ ਵੀ ਥੋੜ੍ਹੀ ਜਿਹੀ ਵੀਡੀਓ ਬਣੀ ਸੀ ਮਾੜੀ ਜੀ, ਉਹ ਮੀਂਹ ਨੇ ਪੇਸ਼ ਨਹੀਂ ਜਾਣ ਦਿੱਤੀ। ਕੱਲ੍ਹ ਤਾਂ ਇਹੋ ਜਿਹਾ ਮਨ ਦੁਖੀ ਹੋਇਆ ਬਈ ਕਾਹੇ ਨੂੰ ਜੀ ਨਹੀਂ ਤਾਂ ਕਰਦਾ। ਚਲੋ ਫਿਰ ਉਹਦੇ ਕਰਕੇ ਪ੍ਰੋਗਰਾਮ ਆ ਜਿਹੜਾ ਸ਼ਾਮ ਦਾ ਜਾਗੋ ਵਾਲਾ, ਉਹ ਫਿਰ ਦੂਜੇ ਦਿਨ ਪਰ ਕਰਤਾ ਤਾ। ਅੱਜ ਵੈਸੇ ਹੁਣ ਸਵੇਰ ਦਾ ਟਾਈਮ ਹੋ ਗਿਆ ਸੱਜਰੇ ਦਾ, ਫੇਰ ਚੱਲ ਪਏ ਮੰਡੀ ਨੂੰ, ਜਿਹੜਾ ਮਾੜਾ ਮੋਟਾ ਸਮਾਨ ਹੈ ਉਹ ਲੈ ਆਈਏ। ਤੇ ਬਾਕੀ ਅੱਜ ਤਾਂ ਮੌਸਮ ਠੀਕ ਲੱਗਦੀ ਹੈ, ਤਾਰੇ ਤਾਂ ਨਿਕਲੇ ਪਏ ਆ।
ਤੇ ਮਿਲੋ ਜੀ ਇੱਧਰ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਮਾਸੜ?
ਵਾ ਵਧੀਆ ਵਧੀਆ, ਠੀਕ ਹੈ।
ਕੱਲ ਤਾਂ ਸਵਾਦ ਹੀ ਖਰਾਬ ਕਰਤਾ ਵੀ ਨੇ ਯਾਰ।
ਨਹੀਂ ਚਲੋ ਨਹੀਂ, ਆਪਾਂ ਕਿ ਨਹੀਂ ਤਾਂ ਸਵਾਦ ਖਰਾਬ ਆ, ਉਹਨਾਂ ਪਤਾ ਨਹੀਂ ਕਿੰਨੇ ਕੁ ਦਾ ਕਿਆ ਕੁਛ ਸਵਾਰਿਆ, ਆਪਣਾ ਵੀ ਸਵਾਰਤਾ।
ਆਹੋ ਇਹ ਵੀ ਹੈ। ਹਾਂ ਹਾਂ
ਇੱਕ ਇਹ ਨਹੀਂ ਹੈਗਾ ਵੀ ਹੋਰ ਆਪਾਂ ਹੁਣ ਕੱਲ੍ਹ ਜੇ ਕੰਮ ਕਰਦੇ ਫਿਰ ਔਖਾ ਹੋ ਜਾਂਦਾ।
ਹਾਂ।
ਅੱਜ ਹੁਣ ਤਾਰੇ ਨਿਕਲੇ ਹੋਏ ਆ, ਮੈਨੂੰ ਲੱਗਦਾ ਵੀ ਧੁੱਪਾਂ ਨਿਕਲੂਗੀ ਪੂਰੀ ਐਨ।
ਜਣੀ ਇੱਕ ਹੋਰ ਚਲੋ ਠੀਕ ਹੈ, ਜਣੀ ਕੱਲ ਆਪਾਂ ਨੂੰ ਵਿੱਚ ਕਹੀ ਗਏ ਬੰਦੇ ਨਹੀਂ ਥੋੜਾ ਸ਼ਾਮ ਨੂੰ ਹੋ ਜਾਣਾ ਨਿਬੇਕੜਾ ਜਾਂ ਐਂ ਹੋ ਜਾਣਾ, ਫੇਰ ਵੀ ਨੱਠ ਭੱਜ ਮਾ ਸੁਗਲ ਦਾ ਸਵਾਦ ਜਿਹਾ ਰਹਿਣਾ ਨਹੀਂ ਤਾਂ।
ਹਾਂ, ਸਵਾਦ ਨਹੀਂ ਆਉਂਦਾ। ਉਹੀ ਮੈਂ ਕਹਿੰਦਾ ਵੀ ਸਾਰਾ ਕਰਤਾ ਧਰਤਾ ਉਹਦਾ ਹੀ ਹੈ।
ਹਾਂਜੀ,
ਪਤਾ ਨਹੀਂ ਕਿੰਨਾ ਹੁਣ ਅਸੀਂ ਕਹਿੰਦੇ ਫਸਲਾਂ ਵੀ ਪਾਣੀ ਮੰਗਦੀਆਂ ਨੇ ਸਾਰੀਆਂ ਹੀ, ਵੀ ਬਹੁਤ ਉਹਦੇ ਹੱਥੇ ਆ ਸਾਰਾ ਆਪੇ।
ਇਹ ਤਾਂ ਹੈ।
ਕਹਿੰਦਾ ਤਿਸ ਦਾ ਜਿਸ ਦਾ ਕਾਰਜ ਕੋ ਕਹਿੰਦੇ ਹੁੰਦੇ, ਮੇਰੇ ਹੁਣ ਤੁਕ ਭੁੱਲ ਗਿਆ ਮੈਂ ਵੀ, ਆਪੇ ਸਵਾਰਦਾ ਵੀ ਉਹਨੂੰ ਹੀ ਫਿਕਰ ਆ ਸਾਰਾ।
ਉਹੀ ਸਵਾਰੇ। ਹਾਂਜੀ ਹਾਂ, ਇਹ ਤਾਂ ਹੈ।
ਠੀਕ ਹੈ, ਅੱਜ ਚੱਲ ਕੱਲ੍ਹ ਵੀ ਹੋ ਗਿਆ ਆਪਣਾ, ਵਧੀਆ ਹੋ ਗਿਆ ਜਿੰਨਾ ਹੈਗਾ ਤਾਂ ਸਾਂਭਿਆ।
ਹਾਂਜੀ ਹਾਂ
ਜਾਣੀ ਹਵਾ ਨੇ ਕੱਲ੍ਹ ਖਰਾਬ ਕਰਿਆ, ਮੀਂਹ ਨੇ ਖਰਾਬ ਨਹੀਂ ਕਰਿਆ। ਮੀਂਹ ਪਈ ਜਾਵੇ ਠੀਕ ਹੈ।
ਹਾਂ। ਹਵਾ ਜਾਤੀ
ਹਾਂ, ਮੀਂਹ ਕਹਿੰਦਾ ਬੰਦਾ ਇੱਧਰ ਉੱਧਰ ਹੋਈ ਖੜ ਜਾਂਦਾ, ਹਵਾ ਜਿਹੜੀ ਚੀਜ਼ ਖੜਦੇ ਦਿੰਦੀ।
ਕੀ ਹਵਾ 'ਚ ਇੱਕ ਤਾਂ ਜਿਹੜੀ ਕੋਈ ਆਪਾਂ ਤਰਪਾਲ ਪਾਈ ਹੈ ਉਹ ਨਹੀਂ ਖੜਦੀ ਤੀ।
ਹਾਂ, ਤਰਪਾਲ ਪਾਈ ਹੈ। ਹਾਂ, ਨਹੀਂ ਅਸੀਂ ਇੱਕ ਦੋ ਤਰਪਾਲਾਂ ਹੋਰ ਪਾ ਲਿਆ, ਮੀਂਹ ਦਾ ਤਾਂ ਬੰਦੋਬਸਤ ਕਰ ਲੂੰਗੇ, ਪਰ ਹਵਾ ਨੇ ਥੋੜ੍ਹਾ ਜਿਹਾ ਨਾਸ ਜ਼ਿਆਦਾ ਮਾਰਿਆ।
ਹਾਂਜੀ ਹਾਂ,
ਵੀ ਸੈੱਟ ਹੋ ਗਿਆ।
ਇਹ ਤਾਂ ਹੈ।
ਡੈਕੋਰੇਸ਼ਨ ਵਾਲਾ ਡੈਕੋਰੇਸ਼ਨ ਵੀ ਕਰਤੀ ਅੱਜ, ਦੁਬਾਰੇ ਫੇਰ ਆ ਕੇ ਸ਼ਾਮ ਨੂੰ ਰਹਿੰਦੀ ਖੂੰਹਦੀ ਅੱਜ ਕਰ ਦੇਣੀ ਉਹਨਾਂ ਨੇ, ਟੈਂਟ ਵਾਲਾ ਟੈਂਟ ਲਾਉਂਦਾ।
ਹਾਂਜੀ, ਅੱਜ ਕਰ ਦੇਣੀ ਉਹਨਾਂ ਨੇ, ਸਵੇਰ ਹੈਗਾ ਟਾਈਮ ਉਹਨਾਂ ਕੋਲ।
ਇੱਕ ਸਾਰਿਆਂ ਦੇ ਬੜੀ ਇਹ ਗੱਲ ਆ ਵੀ ਸਾਰਿਆਂ ਕੋਲ ਟਾਈਮ ਹੈਗਾ ਤਾਂ ਡੀਜੇ ਵਾਲਾ ਵੀ ਮੰਨ ਗਿਆ ਵੀ ਚੱਲ ਕੱਲ੍ਹ ਨੂੰ ਲਾ ਦੂੰਗਾ, ਟੈਂਟ ਵਾਲਾ ਵੀ ਮੰਨ ਗਿਆ, ਹਲਵਾਈ ਮੰਨ ਗਿਆ।
ਠੀਕ ਹੈ ਜੀ।
ਨਹੀਂ ਇੱਕਣਾ ਹੁੰਦੀ ਅਗਲੇ ਕੋਲ ਸਾਈਆਂ ਹੁੰਦੀਆਂ ਵੀ ਬੰਦੇ ਆਪਣੇ ਸਾਰੇ ਹੀ ਰੰਗੀਲੇ ਦੇ ਖੁਸ਼ ਆ ਸਾਰੇ, ਕਹਿੰਦੇ ਵੀ ਨਹੀਂ ਘਰ ਦਾ ਕੰਮ ਆ, ਆਪਾਂ ਕਰੂੰਗੇ ਜ਼ਰੂਰ ਕਰੂੰਗੇ।
ਹਾਂਜੀ ਹਾਂ, ਨਾ ਠੀਕ ਹੈ।
ਵੀ ਚੱਲ ਵਾਹੀ ਅਰਦਾਸ ਆ ਮਾਲਕ ਮੂਹਰੇ।
ਚਲੋ ਰਿਸ਼ਤੇਦਾਰਾਂ ਦਾ ਤਾਂ ਰਿਸ਼ਤੇਦਾਰਾਂ ਨੂੰ ਚਲੋ ਫੋਨ ਕਰੋਗੇ ਮੌਕੇ ਪਰੇ।
ਉਹ ਤਾਂ ਫੋਨ ਹੋ ਜਾਂਦੇ, ਪਤਾ ਲੱਗ ਜਾਂਦਾ। ਨਾਲੇ ਰਿਸ਼ਤੇਦਾਰ ਤਾਂ ਆਪ ਖੁਸ਼ ਤੇ ਮੀਂਹ ਵਿੱਚ ਆਉਣਾ ਵੀ ਔਖਾ ਤਾਂ ਹਰੇਕ ਨੂੰ ਮੈਂ ਨਾ ਕੰਮ ਹੋਣਾ ਤਾਂ ਮੀਂਹ ਪਈ ਗਿਆ ਸ਼ਾਮ ਤੱਕ।
ਔਖਾ ਜੀ ਔਖਾ। ਪਈ ਗਏ ਸ਼ਾਮ ਤੱਕ। ਹਾਂ,
ਕਹਿੰਦੇ ਤੇ ਵੀ ਇੱਕ ਵਜੇ ਨਿੱਖ ਨਿੱਖਰ ਜਾਣਾ, ਨਿੱਖਰਿਆ ਨਹੀਂ ਹੈਗਾ, ਮੀਂਹ ਪਈ ਗਿਆ ਸ਼ਾਮ ਤੱਕ।
ਨਹੀਂ ਨਿਖਰਿਆ।
ਉਹਦੇ ਕਰਕੇ ਤਾਂ ਵੀ ਚੱਲ ਅੱਜ ਹੋ ਜਾਵੇ ਵਧੀਆ ਪ੍ਰੋਗਰਾਮ, ਕਿਰਪਾ ਰੱਖੇ ਮਾਲਕ ਆਪਣੀ।
ਹਾਂਜੀ ਹਾਂ, ਚਲੋ ਅੱਜ ਆਪਾਂ ਥੋੜ੍ਹਾ ਜਿਹਾ ਸੱਜੇ ਸ਼ੁਰੂ ਕਰ ਲੂੰਗੇ ਟਾਈਮ ਗੱਲ।
ਹਾਂ, ਟਾਈਮ ਕਾ ਸ਼ੁਰੂ ਹੋ ਜਾਊਗਾ ਅੱਜ।
ਹਾਂਜੀ ਹਾਂ।
ਜਾਣੀ ਪਾ ਲਿਆ ਭੰਗੜਾ ਨਾ ਰਾਤ ਡੀਜੇ ਪਏ ਤੇ ਘਰਾਂ, ਉਹ ਇਹਨਾਂ ਨੇ ਲਾ ਲਏ, ਫਿਰ ਲਾ ਲਏ ਇਹਨਾਂ ਨੇ ਦੋ ਘੰਟੇ ਦਮ ਦੇ ਚਲਾ ਲਿਆ।
ਅੱਛਾ, ਮੈਂ ਤਾਂ ਚਲੀ ਗਿਆ ਤਾਂ ਭਾਈ ਅੱਠ ਕੁ ਵਜੇ ਹੀ, ਤੈਨੂੰ ਪਤਾ।
ਹਾਂ, ਮੈਂ ਵੀ ਪੈ ਗਿਆ ਤਾਂ ਜਾਣੀ ਮੇਰੀ ਅੱਖ ਤਾਂ ਨਹੀਂ ਲੱਗੀ ਹੈਗੀ ਕਿ ਡੀਜੇ ਦੇ ਕੋਲ ਵੱਧਦੇ ਤੇ।
ਹਾਂ, ਕਿ ਸਵੇਰੇ ਤਿੰਨ ਵਜੇ ਤੋਂ ਉੱਠਣੇ ਕਰਕੇ ਨਾ ਉਹ ਲੱਤਾਂ ਸਾਰਿਆਂ ਦੇ ਖੜੀ ਲੱਤੇ ਰਹੀ ਹੈ।
ਹਾਂ ਯਾਰ, ਖੜ ਹੁੰਦਾ ਇਹ ਹੁਣ ਜਿਹੜੇ ਬੰਦੇ ਦੀ ਜ਼ਿੰਮੇਵਾਰੀ ਵਾਲਾ ਤਾਂ ਫਿਰ ਤੈਨੂੰ ਪਤਾ ਨਾ ਉਹਨਾਂ ਮੀਂਹ ਦੇਖਣਾ, ਉਹਨਾਂ ਨੇ ਭੱਜਿਆ ਫਿਰੀ ਜਾਣੇ, ਕੋਂ ਠੰਡ ਹਵਾ ਚੱਲਦੀ ਉੱਪਰ ਤੇ ਵੀ ਇੱਕ ਬੰਦਾ ਜੇਬ 'ਚ ਹੱਥ ਪਾਏ ਖੜਨੇ ਵਾਲਾ, ਉਹਦਾ ਇਹਦਾ ਸਾਡਾ ਬਹੁਤ ਫਰਕ ਤਾਂ।
ਹੋਰ ਇਹ ਤਾਂ ਹਾਂ ਹਾਂ, ਉਹ ਵੀ ਫਰਕ ਹੈ।
ਹੁਣ ਸਾਡੇ ਜਾਗਟਾ ਹੀ ਭੱਜਿਆ, ਪਰ ਉਹ ਟਾਈਮ ਵਿੱਚ ਕੰਮ ਕੰਮ ਵਾਲੇ ਨੂੰ ਫਿਰ ਪਾਲਾ ਵੀ ਨਹੀਂ ਲੱਗਦਾ ਹੈਗਾ।
ਨਹੀਂ ਲੱਗਦਾ।
ਜੇ ਦਿਮਾਗ ਇਹਨੂੰ ਤੋਂ ਜਾਣਾ, ਉਹ ਜਾਈ ਕਦੇ ਜਨਰੇਟਰ ਚਲਾਇਆ, ਕਦੇ ਇੱਧਰ ਆ ਜਾ, ਕਦੇ ਇੱਧਰ ਭੱਜ ਲੈ, ਫੇਰ ਨਹੀਂ ਪਤਾ ਲੱਗਦਾ।
ਹੂੰ ਹੂੰ। ਮੈਂ ਤਾਂ ਕੱਪੜੇ ਵੀ ਮੌਕੇ ਜੋ ਬਦਲਣ ਗਏ ਆ। ਚਾਚਾ ਕਹਿੰਦਾ ਹੁਣ ਕਿਆ ਬਦਲਨੇ, ਮੈਂ ਕਿਹਾ ਚਾਰ ਤਿੰਨ ਦਿਨ ਹੋ ਗਏ ਮੈਨੂੰ ਇਹੀ ਪਾਈ ਫਿਰਦਾ।
ਹਾਂ, ਉਹ ਆਹੋ ਮੈਨੂੰ ਵੀ ਕਹੇ ਸਮਾਂ ਕਹਿੰਦਾ ਚਿੱਟਾ ਸੂਟ ਪਾ ਲਾ, ਮੈਂ ਕਿਹਾ ਚਿੱਟੇ ਸੂਟ ਦਾ ਟਾਈਮ ਆ ਹੁਣ ਤੂੰ ਵੀ ਆਇਆ ਕਰਕੇ।
ਹਾਂ।
ਉਹ ਵੀ ਥੋੜਾ ਜਿਹਾ ਮੂੰਹ ਕਰ ਲਿਆ ਉਹਨੇ ਵੀ ਵੀ ਕੰਮ ਉਹ ਮਹਾ ਇਹੋ ਜਿਹਾ ਕੰਮ ਹੋ ਜਾਂਦਾ ਤਾਂ ਜੇ।
ਅੱਛਾ ਹਾਂ, ਸਿੰਮਾ ਸਵੇਰੇ ਉਧਰ ਗਿਆ ਤਾਂ ਬਹੁਤ।
ਹਾਂ, ਮੈਂ ਕਿਹਾ ਚੱਲ ਹੋ ਜਾਂਦਾ ਇਹੋ ਜਿਹਾ ਕੰਮ, ਤੂੰ ਡਰਿਆ ਕਾਹਤੇ ਨਾ, ਵੀ ਸਭ ਕੁਝ ਹੋ ਜਾਣਾ।
ਤੇ ਜਦ ਤੇ ਹਾਂ ਉਹਦਾ ਮੈਂ
ਮੈਂ ਕਿਹਾ ਤੂੰ ਮੈਂ ਸਾਨੂੰ ਇਹਨੇ ਚੀਜ਼ ਦੇਖੀ ਨਹੀਂ ਇਹ, ਅਸੀਂ ਤਾਂ ਹੁਣ ਅਖੰਡ ਪਾਠ ਸਾਹਿਬ ਕਰਦੇ ਆ, ਬਹੁਤ ਮੀਂਹ ਪੈਂਦਾ, ਬਾਬਾ ਜੀ ਕਰ ਦੋ ਅਰਦਾਸ ਭਾਈ, ਅਰਦਾਸ ਦਾ ਕਰਦੇ ਹੋ ਜਾਂਦਾ।
ਹੂੰ
ਉਹ ਟਾਈਮ ਦਿੰਦਾ, ਭੋਗ ਪਰ ਟਾਈਮ ਦਿੱਤਾ ਉਹਨੇ ਵੀ।
ਤੰਦਾ ਹੀ ਤੰਦਾ। ਜੇ ਤੇਰੀ ਮੰਮੀ ਬੈਠੀ ਚਾਹ ਪੀਂਦੀ ਤੀ, ਮੈਂ ਪੁੱਛਿਆ ਵੀ ਲਿਆਵਾਂ ਹੋਰ ਕੁਛ, ਕਹਿੰਦੀ ਮੇਰੇ ਤਾਂ ਕਦੀ ਪਕੌੜੇ ਨੀ ਅੰਦਰ ਨੂੰ ਜਾਂਦੇ।
ਹਾਂ ਹਾਂ
ਮੈਂ ਚੱਲ ਕੋਈ ਗੱਲ ਨਹੀਂ।
ਮੈਨੂੰ ਪਤਾ ਹੈ ਵੀ ਜਿਹੜੇ ਬੰਦੇ ਦੇਖੀ ਨੂੰ ਪਤਾ ਉਹ। ਮੈਂ ਇਹਨੂੰ ਕਿਹਾ ਮੈਂ ਕਿਹਾ ਸਾਰਾ ਟਾਈਮ ਦੇ ਦੇਣਾ ਉਹਨੇ, ਤੇਰੇ ਸਾਹਮਣੇ ਸਭ ਕੁਝ ਹੋ ਜਾਣਾ, ਦੇਖੀ ਚੱਲੀ ਜਾਨੂੰ।
ਹਾਂਜੀ
ਇਹ ਟਾਈਮ ਹੈ, ਟਾਈਮ ਨਾਲ ਕਿਤੇ ਖੜਨਾ।
ਹਾਂ
ਇਹ ਥੋੜ੍ਹਾ ਵੀ ਤੇਰੇ ਇੱਥੇ ਮੀਂਹ ਪਈ ਜਾਣਾ ਤਾਂ ਇੱਥੇ ਰੁਕੇ ਰਹਿਣਾ, ਇਹ ਤਾਂ ਟਾਈਮ ਲੱਗ ਜਾਣਾ।
ਹਾਂਜੀ ਹਾਂ
ਇੱਕੜੇ ਪਰਸੋਂ ਆ ਜਾਣੀ, ਜੰਨ ਵੀ ਚੜ੍ਹ ਜਾਣੀ, ਵਿਆਹ ਵੀ ਜਾਣਾ, ਟਾਈਮ ਲੱਗ ਹੀ ਜਾਣਾ, ਵੀ ਖੜਦਾ ਹੁੰਦਾ ਤੇਰੇ ਸਾਹਮਣੇ।
ਹੋ ਜਾਂਦਾ।
ਮੈਂ ਕਹਿੰਦੇ ਅੱਜ ਗਿਆ ਬਾਹਰ ਨੂੰ, ਚਾਰ ਚਾਰ ਸਾਲ ਲਾ ਕੇ ਵੀ ਕਿੱਥੇ ਟਾਈਮ ਕਿਤੇ ਇਹ ਨਹੀਂ ਰੁਕਦੀ ਹੁੰਦੀ।
ਹਾਂਜੀ ਹਾਂ
ਮਹਾਂ ਚੀਜ਼ ਡਰੀ ਡਰੀ ਫੇਰ ਹੌਸਲਾ ਦੇ ਫੇਰ ਕਰ ਜਾ ਘਬਰਾ ਜਾ ਕਰੇ, ਫੇਰ ਰਾਤ ਦਾ ਖੁਸ਼ ਹੋ ਗਿਆ ਜਦ ਰੱਖਿਆ ਵਾ ਟਾਈਮ ਦੇਖ ਕੇ ਨੈਟ।
ਹਾਂ
ਮਾਂ ਚੱਲ ਕੋਈ ਨਹੀਂ, ਇੱਥੇ ਕੁਛ ਨਹੀਂ।
ਤੇ ਗੱਲ ਦੁਪਹਿਰ ਦੇ ਬਾਅਦ ਠੀਕ ਰਿਹਾ ਫਿਰ।
ਹਾਂ ਵਧੀਆ ਰਿਹਾ ਫਿਰ ਵੀ ਇੱਕਣ ਹੈ।
ਹਾਂ ਹਾਂ
ਚਲੋ ਹੁਣ ਜਿਹੜਾ ਮਾੜਾ ਮੋਟਾ ਸਮਾਨ ਆ ਬਾਈ, ਮੈਂ ਕਿਹਾ ਚੱਲ ਲਿਆ ਦਿੰਦਾ ਅੱਜ ਵੀ।
ਚਲੋ ਹਾਂਜੀ ਹਾਂ
ਕਈ ਵਾਰ ਨਾ ਜਿਹੜਾ ਹਲਵਾਈ ਸਮਾਨ ਬਣਾਉਂਦਾ ਸਵੇਰ ਟਾਈਮ, ਉਹਦੇ ਵਿੱਚ ਸ਼ਾਮ ਵਾਲੇ ਦਾ ਰਾਸ਼ਨ ਪਾ ਲੈਂਦਾ ਮਾੜਾ ਮੋਟਾ, ਵੀ ਚੱਲ ਬਚੂਗਾ ਕੋਈ ਕਰ ਦਿੰਦੇ, ਉੱਪਰ ਹੇਠ ਹੋ ਜਾਂਦਾ ਵੀ।
ਸ਼ਾਮ ਸ਼ਾਮ ਕਰ ਲੂੰਗੇ।
ਉਹ ਚੱਲ ਹੁਣ ਅੱਜ ਆਪਣਾ ਇੱਕ ਨਵੇਂ ਕੰਮ ਉਹਦੇ ਕੋਲ ਚੱਲਣਾ ਸਮੇਂ ਗੱਲ, ਉਹਦੇ ਕੋਲ ਥੋੜ੍ਹਾ ਸਮਾਨ ਹੈ, ਕੋਈ ਨਹੀਂ ਪੰਜ ਚਾਰ ਹਜ਼ਾਰ ਦਾ ਇੱਧਰ ਉੱਧਰ ਦਾ ਵੀ ਕੰਮ ਵਧੀਆ ਹੋ ਜਾਣਾ ਵੀ।
ਹਾਂਜੀ ਹਾਂ ਨਾ ਉਹ ਕੋਈ ਚੱਕਰ ਨਹੀਂ ਇੰਨਾ, ਚਲੋ। ਹਾਂਜੀ ਹਾਂ ਪਤਾ ਕੀ ਗੱਲ ਹੈ, ਫਿਰ ਦੇਖੋ ਰਾਤ ਆਪਾਂ ਕਰ ਵੀ ਲੈਂਦੇ, ਉਹ ਗੱਲ ਦਾ ਸਵਾਦ ਨਹੀਂ ਤਾਂ ਰਹਿਣਾ ਹੈਗਾ।
ਬਾਕੀ ਦਿਖਾਉਂਗੇ ਜੀ ਤੁਹਾਨੂੰ ਅੱਜ। ਹੂੰ ਸਵਾਦ ਨਹੀਂ ਹੈਗਾ।
ਗਿੱਲੇ 'ਚ ਹਰੇਕ ਜਗ੍ਹਾ ਗਿੱਲੀ, ਜਿੱਥੇ ਆਪਾਂ ਟੈਂਟ ਲਾਇਆ ਵਾ ਉੱਥੇ ਵੀ ਕਹੋ ਟੈਂਟ ਦੇਖ ਲੈ ਤੇਰੇ ਸਾਹਮਣੇ, ਸਾਰੇ ਟੈਂਟ ਉਹ ਵਿਚਾਰੇ ਦੁਬਾਰਾ ਧੋ ਕੇ ਗਏ ਐ, ਹੁਣ ਅੱਜ ਫਿੱਟ ਕਰੂੰਗੇ।
ਹੂੰ ਹਾਂ ਧੋ ਕੇ ਗਏ ਆ। ਇਹ ਚੀਜ਼ ਹੁੰਦੀ ਹੈ। ਅਸੀਂ ਟੈ ਮੈਂ ਟੈਂਕਰ ਪਾਣੀ ਕਿਸੇ ਨੂੰ ਮੈਂ ਦੱਸਿਆ, ਮੈਂ ਕਿਹਾ ਟੈਂਕਰ ਪਾਣੀ ਵਾਲਾ ਕਰ ਗਿਆ ਮੈਂ, ਉਹ ਕਹਿੰਦਾ ਜੀ ਚਾਰ ਸੌ ਰੁਪਈਆ ਤੁਹਾਡਾ, ਦੋ ਸੌ ਭਰਾਈ ਦਾ, ਦੋ ਸੌ ਸਾਡਾ ਕਿਰਾਇਆ।
ਹਾਂ ਠੀਕ ਹੈ।
ਮਹਾ ਹਾਂ ਚੱਕ ਚਾਰ ਸੌ ਰੁਪਈਆ, ਕਹਿੰਦਾ ਜਿੱਦਣ ਲੈ ਕੇ ਜਾਊਗਾ ਉਦੋਂ ਦੇ ਜੀ। ਮੈਂ ਤੂੰ ਆਪਣਾ ਹੁਣ ਚੱਕ।
ਹਾਂ
ਉਹ ਟੈਂਕਰ ਜਿਹੜਾ ਭਾਂਡੇ ਧੋਣਾ ਤੇ ਉਹਨੇ ਟੈਂਟ ਧੋਤਾ,
ਟੈਂਟ ਤੋਂ ਤਾਂ ਗੱਲ ਹਾਂ ਸਾਰਾ ਦਿਨ ਧੋਈ ਗਏ ਉਹ ਟੈਂਟ ਦੁਪਹਿਰ ਦੇ ਬਾਅਦ।
ਕਹਿ ਸਕਦਾ ਕੋਈ ਵੀ ਇਹ ਪਤਾ ਨਹੀਂ ਚੀਜ਼ ਨੇ ਕਿਹੜੀ ਨੇ ਕਿੱਥੇ ਕੰਮ ਆਉਣਾ।
ਹਾਂਜੀ ਹਾਂ
ਅਸੀਂ ਕਹਿੰਦੇ ਤਾਂ ਬੰਦਾ ਕਹਿੰਦਾ ਮੈਂ ਐਂ ਕਰ ਦੇਣਾ, ਪਰ ਉਹ ਪਤਾ ਨਹੀਂ ਹੈਗਾ ਵੀ ਕਿੱਥੇ ਕਿਆ ਕੁਛ ਹੋਣਾ।
ਉਹ ਟੈਂਟ ਗਿਰਨੇ ਕਰਕੇ ਨਾ।
ਉਹ ਟੈਂਟ ਜਿਹੜਾ ਭਾਂਡੇ ਧੋਣਾ ਉਹਨੇ ਟੈਂਟ ਧੋਤਾ।
ਹਾਂ ਹਾਂ ਉਹ
ਹੁਣ ਇਹ ਤੂੰ ਸਮਝ ਲੈ ਵੀ ਕਈ ਕਹਿੰਦੇ ਹੁੰਦੇ ਨਾ ਵੀ ਜੇ ਮੀਂਹ ਪੈ ਜਾਵੇ ਸ਼ਗਨ ਹੈ, ਬਹੁਤ ਵਧੀਆ ਹੁੰਦਾ।
ਹਾਂਜੀ
ਇੱਥੇ ਤਸੱਲੀ ਕਰਾਤੀ ਐ, ਧੋ ਧੋਤਾ ਸਾਰਾ ਕੁਝ, ਹਵਾ ਵੀ ਚਲਾਈ ਹੈ, ਮੀਂਹ ਵੀ ਪਾਇਆ।
ਇਹ ਤਾਂ ਹੈ। ਅੱਛਾ ਤੇਰਾ ਜਿੱਥੇ ਆਪਾਂ ਟੈਂਟ ਲਾਉਣ ਲਾਇਆ ਮੰਨ ਲਾ ਧਰਮਸ਼ਾਲਾ 'ਚ, ਉੱਥੇ ਪਾਣੀ ਛਿੜਕਦੇ ਤੇ ਪਹਿਲਾਂ ਵੀ ਰੇਤਾ ਬਹੁਤ ਭੁੱਬਲ ਜੀ ਹੈ
ਹਾਂ ਉੱਬਲ ਦੀ ਪਾਣੀ ਛਿੜਕੀ, ਮੈਂ ਕਹਿੰਦਾ ਤਿੰਨ ਚਾਰ ਘੰਟੇ ਜਿਹਨੇ ਪਾਣੀ ਛਿੜਕਿਆ ਫੇਰ ਸੁੱਕ ਗਿਆ।
ਆ, ਹੁਣ ਇੰਨਾ ਸੈੱਟ ਹੋਇਆ ਵਾ ਉਹ ਬਹੁਤ ਵਧੀਆ ਲੱਭਣਾ ਤੀ
ਲੈ ਉਹਦਾ ਲੌਕਟ ਬਣਾਤੀ ਉਹਦੀ। ਇੱਕਣਾ ਇਹ ਸਮਝ ਦਾ ਨਹੀਂ ਪਤਾ ਹੈਗਾ ਵੀ ਕਿੱਧਰ ਨੂੰ ਮਹਾਰਾਜ ਖੁਸ਼ ਹੈ।
ਸਮੇਂ। ਹਾਂ ਜੀ ਹਾਂ
ਅਸੀਂ ਕਹਿੰਦੇ ਵੀ ਸਾਡਾ ਐਂ ਕਰਦਾ ਐਂ ਕਰਦਾ, ਉਹ ਖੁਸ਼ ਹੈ, ਸਾਰਾ ਕੁਝ ਠੀਕ ਹੈ।
ਇਹ ਤਾਂ ਹੈ।
ਹੁਣ ਮਹਾਰਾਜ ਦਾ ਸਰੂਪ ਹੈ, ਨਹੀਂ ਅਸੀਂ ਜਦੇ ਛੱਡ ਕੇ ਆਉਣਾ ਦਾ।
ਹਾਂਜੀ ਹਾਂ ਸ਼ਾਮ ਨੂੰ।
ਮੀਂਹ ਪਈ ਗਿਆ, ਅਸੀਂ ਸ਼ਾਮ ਨੂੰ ਛੱਡ ਗਏ, ਸ਼ਾਮ ਨੂੰ ਵੀ ਚਾਚਾ ਨੂੰ ਮਹਾਂ ਦੇਖ ਲੈ ਜੇ ਗਿਣੀਆਂ ਪੈਂਦੀਆਂ ਤਾਂ ਸਵੇਰੇ ਛੱਡ ਆਵਾਂਗੇ ਆਪਾਂ ਕੇ, ਵੀ ਕੋਈ ਨਹੀਂ ਆਪਣੇ ਕੋਲ ਹੈ, ਸਾਰਾ ਕੁਝ ਠੀਕ ਹੈ ਵੀ ਇੱਕਣਾ।
ਹਾਂਜੀ ਹਾਂ
ਚਲੋ ਬਾਕੀ ਬਾਈ ਦਿਖਾਈ ਜਾਣਾ ਆਪਾਂ ਨਾਲ ਤੁਹਾਨੂੰ, ਦਿਨ ਦਾ ਚੱਲੂਗਾ ਕੰਮ ਵਧੀਆ ਠੀਕ ਰਹੇ।
ਹਾਂਜੀ ਹਾਂ ਚਲੋ ਮਿਲਦੇ ਆ ਬਾਕੀ ਜਾ ਕੇ ਮੰਡੀ 'ਚ। ਲਓ ਜੀ ਮਸ਼ਰੂਮ ਲੈ ਲਈ।
ਹੁਣ ਤਾਂ ਸਭ ਤੋਂ ਸਿੱਧਾ ਹੀ ਹੈ ਸਾਡਾ।
ਹਾਂ ਇੱਕੋ ਆਈਟਮ ਦੀ ਬਸ,
ਹੂੰ ਇਹ ਕਹਿੰਦੇ
ਕੋਈ ਨਹੀਂ ਰੱਖ,
ਸੀਟ ਲਪੇਟ ਨਹੀਂ, ਲਿਫਾਫੇ ਥੱਲੇ ਲਿਬੜੇ ਵੇ,
ਕੁਛ ਨਹੀਂ ਹੁੰਦਾ। ਹੁਣ ਧਵਾਉਣੀ ਹੋ ਅੱਜ, ਧਵਾਉਣੀ ਹੋ ਅੱਜ।
ਕਹਿੰਦਾ ਕੁਛ ਨਹੀਂ ਹੁੰਦਾ ਹੈਗਾ। ਸੀਟਾਂ ਦੋ ਸੀਟਾਂ ਦੋ ਧੋਣੀਆਂ ਉਹਨਾਂ ਨੇ।
ਆਹ ਤਾਂ ਵੀ ਰੱਖਦੇ, ਧਨੀਆ ਨਹੀਂ ਮਿਲਿਆ ਸਾਰੀ ਮੰਡੀ 'ਚ।
ਧਨੀਆ ਨੂੰ ਬਾਈ ਨਹੀਂ ਮਿਹਨਤਾਂ ਕਰਦੇ ਵੀ ਧਨੀਆ ਚੱਕ ਲਓ, ਧਨੀਆ ਚੱਕ ਲਓ।
ਹਾਂ
ਕੱਲ ਜਿਹੜੀ ਮੀਂਹ ਹਨੇਰੀ ਜੀ ਆਈ ਹੈ, ਧਨੀਆ ਵੱਢਣ ਨੂੰ ਆਲ ਮਾਲ ਕਰਦਾ ਸੌ ਰੁਪਏ ਕਿਲੋ ਧਨੀਆ ਮੰਡੀ 'ਚ।
ਹਾਂ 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 ਧਨੀਆ ਮਿਲਿਆ ਵੀ ਨਹੀਂ, ਇੱਕ ਬੰਦੇ ਕੋਲ ਪਿਆ ਤਾਂ ਸਾਰੇ ਮੰਡੀ 'ਚ ਧਨੀਆ।
ਕਹਿੰਦਾ ਚੱਕ ਹੋ ਗਿਆ ਨਾ ਪਹਿਲਾਂ ਪਹਿਲਾਂ ਹੀ।
ਲਓ ਜੀ, ਸਬਜ਼ੀ ਮੰਡੀ ਰੋਪੜ ਪੂਰੀ ਰੌਣਕ ਲੱਗੀ ਪਈ ਆ ਨਾ। ਚੱਲਦੇ ਆ ਜੀ ਬਾਕੀ ਘਰ ਨੂੰ ਹੁਣ। ਬਸ ਚੰਗੇ ਰਹੇ ਆਪਾਂ ਜਿਹੜੀ ਪਰਸੋਂ ਸਵੇਰੇ ਮਸ਼ਰੂਮ ਨਹੀਂ ਖਰੀਦੀ।
ਹਾਂ
ਆਪਾਂ ਪਹਿਲਾਂ ਸਲਾਹ ਹੈਗੀ ਸੀ ਆਪਣੀ ਵੀ ਚੱਲ ਦੂਈ ਪੈਕਟ ਵਾਲੀ ਖਰੀਦ ਲੈਂਦੇ ਆ।
ਹਾਂ
ਉਹ ਪੈਕਟ ਵਾਲੀ ਕਹਿੰਦੇ ਵੀ ਦੋ ਦਿਨ ਕੱਢ ਦਿੰਦੀ ਹੈ, ਵੀ ਜਿਹੜੀ ਇਹ ਲਿਫਾਫੇ ਵਾਲੀ ਹੈ ਵੀ ਇਹ ਚਲੋ ਇੱਕ ਰਾਤ ਕੱਢਦੀ, ਇਹ ਥੋੜੇ ਰੰਗ ਵੜ ਜਾਂਦਾ ਕਹਿੰਦੇ, ਹੋਰ ਕੋਈ ਚੱਕਰ ਨਹੀਂ।
ਤਾਂ ਹੀ ਆਪਾਂ ਆਪਾਂ ਇਹੀ ਕਹਿੰਦੇ ਵੀ ਸਵੇਰੇ ਲੈ ਜੂਗੇ।
ਹਾਂ ਬਸ ਬਸ
ਸਵੇਰੇ ਮੀਂਹ ਪੈਣ ਲੱਗ ਗਿਆ, ਰਹਿ ਗਿਆ ਕੰਮ। ਜੇ ਚਲੀ ਜਾਂਦੀ ਖਰਾਬ ਹੋਣੀ ਸੀ।
ਹਾਂ ਹਾਂ ਇਹ ਖਰਾਬ ਹੋਣੀ ਦੀ ਆਈਟਮ ਵੀ ਖਰਾਬ ਹੋਣ ਵਾਲੀ ਹੈ ਇਹ।
ਹੁਣ ਜੇ ਪ੍ਰੋ ਖਰਾਬ ਤਾਂ ਹੋਣੀ ਦੀ, ਪ੍ਰੋਗਰਾਮ ਬਦਲ ਗਿਆ ਤੇ ਇੱਕ ਦਿਨ ਹੋ ਗਿਆ।
ਹਾਂ ਪਹਿਲਾਂ ਸਾਡੀ ਜਦੋਂ ਪਰਸੋਂ ਸਬਜ਼ੀ ਲੈ ਗਏ ਸਵੇਰੇ ਨਾ, ਸਲਾਹ ਹੋਈ ਵੀ ਚੱਲ ਕੋਈ ਗੱਲ ਨਹੀਂ, ਵੀ ਕੱਲ੍ਹ ਨੂੰ ਹਲਵਾਈ ਆ ਜਾਊਗਾ, ਵੀ ਚੱਲ ਵਿੱਚ ਨੂੰ ਘੰਟਾ ਲੱਗਣਾ, ਭੱਜ ਕੇ ਲੈ ਜੂਗੇ ਆ ਕੇ।
ਹੂੰ ਜਿਹੜੀ ਨਾ ਡੱਬੀ ਵਾਲੀ ਹੈ, ਉਹਦੇ ਵੀ ਖੁੰਬ ਸਮਝ ਲੈ ਦੋ ਸੌ ਗ੍ਰਾਮ ਹੀ ਰਹਿ ਜਾਂਦੀ ਹੈ, ਡੱਬੀ ਦੇ ਵਜਨ ਖਾਸਾ ਹੁੰਦਾ।
ਹਾਂ ਡੱਬੀ, ਹਾਂ ਡੱਬੀ।
ਚੀਜ਼ ਇੱਕ ਹੀ ਹੈ ਸਾਰੀ ਪੈਕਟਾਂ ਵਿੱਚ, ਤੈਨੂੰ ਸਾਹਮਣੇ ਦੱਸਣ ਕਹਿੰਦਾ ਵੀ ਚੀਜ਼ ਇੱਕ ਹੀ ਹੈ ਇਹ।
ਹਾਂ ਲਓ ਜੀ, ਅਸੀਂ ਜਿਹੜੀ ਲਿਫਾਫੇ 'ਚ ਪਈ ਤੀ ਉਹ ਲੈ ਲਈ। ਚਲੋ ਐਂ ਵੀ ਜਾ ਕੇ ਉਹਨੇ ਦੁਪਹਿਰ ਨੂੰ ਅੱਜ ਇਹਦੀ ਕੱਟ ਵੱਢ ਹੋ ਜਾਣੀ ਆ, ਉਹਨੇ ਖਾਣਾ ਦੋ ਢਾਈ ਵਜੇ ਨੂੰ ਤਲ ਦੇਣੀ।
ਇਹਦਾ ਨਵੇੜ ਦੇਣਾ ਕੰਮ ਉਹਨਾਂ ਨੇ। ਹਾਂ, ਯਾਨੀ ਉਹ ਕਹਿੰਦਾ ਵੀ ਕੱਲ ਨੂੰ ਇਹ ਸ਼ਾਮ ਤੱਕ ਥੋੜੀ ਚੱਲ ਜਾਣੀ ਹੈ।
ਹਾਂਜੀ
ਉਹ ਕੱਲ ਸ਼ਾਮ ਕਿਤੇ ਤਾਂ ਅੱਜ ਸ਼ਾਮ ਨੂੰ ਗੋਲ ਕਰ ਦੇਣੀ ਹੈ।
ਇਹ ਤਾਂ ਹੈ।
ਵੀ ਇਹਦੇ 'ਚ ਫਿਰ ਇੱਕ ਚੀਜ਼ ਉਹ ਹੈ ਮੋਟੀ ਚਾਹੀਦੀ ਆਪਾਂ ਨੂੰ, ਉਹ ਵਧੀਆ ਵਧੀਆ ਠੀਕ ਹੈ, ਇੱਕ ਨੰਬਰ ਚੀਜ਼ ਹੈ।
ਹਾਂਜੀ ਹਾਂ ਇਹ ਤਾਂ
ਜਾਣੀ ਬੰਦੇ ਨੂੰ ਯਾਰ ਵਹਿਮ ਪਾਉਣ ਦੀ ਚੀਜ਼ ਜਿੱਕਣਾ ਮਰਜ਼ੀ ਪਾ ਲੈ, ਜਿਹਨੇ ਚੀਜ਼ ਵੇਚਣੀ ਉਹਨਾਂ ਤੈਨੂੰ ਪਤਾ ਵੀ ਗੱਲ ਕਰਨੀ ਹੋਆ ਕੋਈ ਨਾ ਕੋਈ।
ਬਸ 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 ਬਸ। ਹਾਂਜੀ ਹਾਂ
ਇਹ ਧੋਤੀ ਹੋਈ ਹੈ, ਹਵਾ ਦਾ ਸਾਫ਼ ਕਰੀ ਹੋਈ, ਧੋਤੀ ਹੋਈ ਵਧੀਆ ਹੁੰਦੀ ਕਿ ਹਵਾ ਵਾਲੀ ਸਾਫ਼ ਠੀਕ ਹੁੰਦੀ?
ਇਹ ਤਾਂ ਹੈ।
ਵੀ ਕਈ ਇੰਨੇ ਜੁੜ ਜਾਂਦੇ ਵੀ ਯਾਰ ਇਹ ਨਹੀਂ, ਬਸ ਤਾਂ ਕਰਕੇ ਮਾਫ ਕਰ ਮਾੜੀ ਮੋਟੀ।
ਹੂੰ ਹੂੰ ਚਲੋ ਚੱਲਦੇ ਹਾਂ ਜੀ ਬਾਕੀ ਘਰ ਨੂੰ ਹੁਣ, ਦੇਖਦੇ ਹਾਂ ਬਾਕੀ ਘਰ ਜਾ ਕੇ ਪ੍ਰੋਗਰਾਮ। ਸਮਾਨ ਸਮੂਨ ਜਿਹੜਾ ਹੁਣ ਧਰਮਸ਼ਾਲਾ ਚੋਂ ਢੋਣਾ ਏ ਸਾਰਾ, ਹੁਣ ਤੇ ਜਾ ਕੇ ਢੋਨੇ ਆ, ਪਾਣੀ ਪੂਣੀ ਭਰਦੇ ਆ ਉੱਥੇ ਨਾ, ਪਾਣੀ ਭਰਦੇ ਆ, ਮੈਂ ਲਾਉਣਾ ਗਿੱਲ ਬੰਦਾ ਕੋਈ ਟੈਂਕਰ ਦਾ ਭਾਂਡੇ ਧੋਣ ਨੂੰ ਕੰਮ ਆ ਜਾਊਗਾ।
ਪਹਿਲਾਂ ਤਾਂ ਪਾਣੀ ਦਾ ਹੀਲਾ ਕਰਨਾ ਸੀ ਬਸ। ਹੂੰ ਆਹ ਤਾਂ ਟੈਂਕਰ ਆ ਜਾਣਾ, ਟੈਂਕਰ ਟੂਟੀ ਦੇ ਪਾਣੀ ਨੇ ਆਉਣਾ।
ਜਿਹੜਾ ਆਪਾਂ ਨੇ ਪਾਣੀ ਵਰਤਣਾ ਹੈ ਨਾ ਉੱਥੇ, ਉਹ ਟੂਟੀ ਦਾ ਪਾਣੀ ਭਰ ਲਈ ਜਿਹੜਾ ਹਲਵਾਈਆਂ ਨੂੰ ਲੋੜ ਹੈ।
ਹਾਂ, ਭਾਂਡੇ ਦੇ ਕੰਮ ਉਹ ਆਉਣਾ, ਉਹ ਵੀ ਟੂਟੀ ਦਾ ਹੀ ਹੈ। ਜਾਣੀ ਘਾਟ ਬਾਅਦ ਉੱਥੇ ਕਰ ਲਾਂਗੇ, ਪਹਿਲਾਂ ਆਪਾਂ ਆਪਣਾ ਬੰਦੋਬਸਤ ਕਰਕੇ ਰੱਖਾਂਗੇ।
ਹਾਂਜੀ ਹਾਂ
ਟਾਈਮ ਹੈਗਾ ਸਾਡੇ ਕੋਲ।
ਟਾਈਮ ਹੈਗਾ ਹੁਣ ਅੱਜ। ਚਲੋ ਚੱਲਦੇ ਹਾਂ ਘਰ ਨੂੰ। ਬਾਕੀ ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।